ਡਿਸ਼ ਟੀਵੀ ਜਿੰਗ ਬਾਕਸ ਰੇਟ 1500 ਰੁਪਏ 'ਚ 4 ਸਾਲ ਫ੍ਰੀ। ਡਿਸ਼ ਟੀਵੀ ਜਿੰਗ ਬਾਕਸ ਰੇਟ 1500 ਰੁਪਏ ਵਿੱਚ 4 ਸਾਲ ਫ੍ਰੀ। ਗੁਰਬਾਣੀ ਲਾਈਫ ਪੰਜਾਬੀ ਚੈਨਲ ਸਾਰੇ, ਸਟਾਰ ਉਤਸਵ ਸੋਨੀਪਾਲ, ਜੀਨ ਮੁੱਲ ਰਿਸ਼ਤੇ ਵਗੈਰਾ, ਹਿੰਦੀ ਪੰਜਾਬੀ ਖਬਰਾਂ ਤੇ ਆਪਦਾ ਮਨਪਸੰਦ ਦਾ ਚੈਨਲ ਅਲੱਗ ਪੈਸੇ ਪਾ ਕੇ ਵੀ ਕਰਵਾ ਸਕਦੇ ਹੋ। ਤੇ ਅੱਜ ਹੀ ਮੰਗਵਾਓ ਡਿਸ਼ ਟੀਵੀ ਜਿੰਗ ਬਾਕਸ, ਰੇਟ 1500 ਰੁਪਏ ਵਿੱਚ 4 ਸਾਲ ਫ੍ਰੀ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot, ਨੇੜੇ ਬੱਸ ਸਟੈਂਡ, ਚੁੰਗੀ ਵਾਲੀ ਗਲੀ ਦੇ ਵਿੱਚ ਸੱਜੇ ਹੱਥ 13ਵੀਂ ਦੁਕਾਨ, ਚੁੰਗੀ ਵਾਲੀ ਗਲੀ ਦੇ ਵਿੱਚ ਸੱਜੇ ਹੱਥ 13ਵੀਂ ਦੁਕਾਨ, ਸਾਹਮਣੇ ਹੈਪੀ ਸਟੂਡੀਓ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot. ਸੰਪਰਕ ਨੰਬਰ ਹੈ 99556 87453। ਚੁੰਗੀ ਵਾਲੀ ਗਲੀ ਦੇ ਵਿੱਚ 13ਵੀਂ ਦੁਕਾਨ, ਸੱਜੇ ਹੱਥ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।